ਸ਼ਨੀਵਾਰ ਸਵੇਰੇ ਸਾਢੇ ਨੌ ਵਜੇ ਦੇ ਕਰੀਬ ਫਿਲੌਰ ਬਾਈਪਾਸ ਤੇ ਇੱਕ ਟਿੱਪਰ ਨੇ ਕਾਰ ਨੂੰ ਟੱਕਰ ਮਾਰ ਦਿੱਤੀ ਅਤੇ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਤੇ ਮਿਲੀ ਜਾਣਕਾਰੀ ਮੁਤਾਬਿਕ ਕਾਰ ਚਾਲਕ ਸੀ ਵਾਸੀ ਜਲੰਧਰ ਨੇ ਦੱਸਿਆ ਕਿ ਉਹ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਲੁਧਿਆਣੇ ਵੱਲ ਜਾ ਰਿਹਾ ਸੀ ਤਾਂ ਅ, ਫਿਲੌਰ ਦੇ ਨੇੜੇ ਇੱਕ ਟਿੱਪਰ ਨੇ ਉਸ ਦੀ ਕਾਰ ਨੂੰ ਟੱਕਰ ਮਾਰ ਦਿੱਤੀ ਤੇ ਕਾਰ ਨੂੰ ਕਾਫੀ ਦੂਰ ਤੱਕ ਘੜੀਸਦਾ ਲੈ ਗਿਆ ਤੇ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ ਤੇ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਤੇ ਘਟਨਾ ਦੀ ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਥਾਣੇਦਾਰ ਜਸਵਿੰਦਰ ਸਿੰਘ ਆਪਣੇ ਅ, ਸਾਥੀਆਂ ਨਾਲ ਮੌਕੇ ਤੇ ਪਹੁੰਚੇ ਅਤੇ ਨੁਕਸਾਨੀ ਕਾਰ ਨੂੰ ਕ੍ਰੇਨ ਦੀ ਮਦਦ ਨਾਲ ਇੱਕ ਪਾਸੇ ਕਰਕੇ ਟ੍ਰੈਫਿਕ ਚਾਲੂ ਕਰਵਾਇਆ ਤੇ ਟਿੱਪਰ ਮਾਲਿਕ ਟਿੱਪਰ ਸਣੇ ਮੌਕੇ ਤੇ ਭੱਜ ਭੱਜਣ ਦੇ ਵਿੱਚ ਸਫਲ ਹੋ ਗਿਆ ਤੇ ਪੁਲਿਸ ਉਸ ਦੀ ਭਾਲ ਕਰ ਰਹੀ ਹੈ। ਤੇ ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਤੋ ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਸਰ, ਮੇਰਾ ਨਾਮ ਆਸ਼ੀਸ਼ ਹੈ ਜੀ।
ਹਾਂਜੀ।
ਮੈਂ ਸਰ ਅ, ਜਲੰਧਰ ਤੋਂ ਆ ਰਿਹਾ। ਮੈਂ ਲੁਧਿਆਣਾ ਅਰੋੜਾ ਨਿਊਰੋ ਹਸਪੀਟਲ ਦੇ ਵਿੱਚ ਜੌਬ ਕਰਦਾ। ਮੈਂ ਆਪਣੀ ਡਿਊਟੀ ਤੇ ਜਾ ਰਿਹਾ ਸੀਗਾ, ਜੋ ਮੇਰਾ ਰੂਟੀਨ ਦਾ ਟਾਈਮ ਹੈ ਜੀ। ਤਾਂ ਕੋਈ ਓਵਰ ਸਪੀਡ ਨਹੀਂ ਸੀ, ਕੋਈ ਕੁਛ ਨਹੀਂ ਸੀਗੇ। ਪਿੱਛੋਂ ਇੱਕ ਟਰੱਕ ਆ ਰਿਹਾ ਸੀਗਾ, ਟਰੱਕ ਨੇ ਫੇਟ ਮਾਰੀ, ਗੱਡੀ ਪਲਟ ਗਈ ਹੈ ਜੀ। ਉਹ ਕਿੰਨੀ ਦੂਰ ਤੱਕ ਗੱਡੀ ਘੜੀਸਦਾ ਹੀ ਲੈ ਕੇ ਆਇਆ।
ਹੂੰ ਹੂੰ
ਔਰ ਉਸ ਦੇ ਨਾਲ ਸਰ, ਮੈਂ ਮੇਰੀ ਆਦਤ ਆ ਸਰ, ਮੈਂ ਜੀਸਸ ਬਲੀਵਰ ਆ, ਮੈਂ ਡੇਲੀ ਪ੍ਰੇਅਰ ਲਗਾ ਕੇ ਆਪਣੇ ਰੱਬ ਦੀ ਤਾਂ ਮੈਂ ਆਨਾ ਜਾਂਦਾ ਸਰ। ਤਾਂ ਉਹਦੀ ਵਜ੍ਹਾ ਦੇ ਨਾਲ ਮੇਰਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮੈਂ ਬਚ ਗਿਆ, ਇਸ ਲਈ ਮੈਂ ਰੱਬ ਦਾ ਵੀ ਧੰਨਵਾਦ ਕਰਦਾ।
ਕੀ ਪੁਲਿਸ ਮੁਲਾਜ਼ਮ ਪਹੁੰਚ ਗਏ ਨੇ?
ਜੀ ਸਰ, ਪੁਲਿਸ ਮੁਲਾਜ਼ਮ ਪਹੁੰਚ ਗਏ ਸੀ। ਉਸ ਤੋਂ ਪਹਿਲਾਂ ਜਿਹੜੇ ਅ, ਰਾਹਗੀਰ ਸੀਗੇ, ਉਹਨਾਂ ਨੇ ਮੇਰੀ ਕਾਫੀ ਹੈਲਪ ਕੀਤੀ ਹੈ, ਪਰ ਟਰੱਕ ਵਾਲੇ ਨੂੰ ਫੜਨ 'ਚ ਸਾਰੇ ਅਸਮਰਥ ਨੇ ਪੁਲਿਸ ਵਾਲੇ ਵੀ, ਕਿਉਂਕਿ ਉਹ ਟਰੱਕ ਚਾਲਕ ਆ ਜਿਹੜਾ ਫੇਟ ਮਾਰ ਕੇ ਉਹ ਨਿਕਲ ਗਿਆ ਜੀ। ਤਾਂ ਇੱਥੇ ਕੋਈ ਟਰਾਲਾ ਸੀਗਾ ਜੀ।
ਕਿਹੜਾ ਵਹੀਕਲ ਸੀ? ਵੱਡੀ ਸੀ, ਟਰਾਲਾ ਸੀ, ਕੀ ਸੀਗਾ? ਟਰਾਲਾ ਸੀਗਾ।
ਹਾਂਜੀ, ਵੱਡਾ ਟਰੱਕ ਸੀਗਾ।
ਕੋਈ ਸੱਟ ਤਾਂ ਨਹੀਂ ਲੱਗੀ ਤੁਹਾਡੇ?
ਤੇ ਸੱਟ ਸਰ ਆ ਥੋੜੀ ਜਿਹੀ ਆ ਬਸ ਕੂਹਣੀ ਤੇ, ਬਾਕੀ ਰੱਬ ਦੀ ਕਿਰਪਾ ਹੈ ਜੀ, ਬਚਾ ਰਿਹਾ ਸਾਰਾ।
ਠੀਕ, Thank you. Okay. Highway ਤੇ ਐਕਸੀਡੈਂਟ ਹੋਇਆ।
ਮੈਂ ਏਐਸਏ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗ੍ਰਾਂ ਫਿਲੌਰ ਮੇਨ ਡਿਊਟੀ ਤੇ ਤੈਨਾਤ ਆ ਜੀ। ਸਾਨੂੰ ਇੱਕ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਫਿਲੌਰ ਫਲਾਈਓਵਰ ਦੇ ਉੱਪਰ ਇੱਕ ਐਕਸੀਡੈਂਟ ਹੋਇਆ। ਜਦ ਅਸੀਂ ਮੌਕੇ ਤੇ ਆ ਕੇ ਦੇਖਿਆ ਤਾਂ ਇੱਕ ਅਲਟੋ ਕਾਰ ਸੀ ਜਿਹੜੀ ਕਿ ਜਲੰਧਰ ਤੋਂ ਲੁਧਿਆਣਾ ਜਾ ਰਹੀ ਸੀ। ਜਿਹੜਾ ਉਹਦਾ ਚਾਲਕ ਸੀਗਾ, ਉਹ ਅਰੋੜਾ ਨੀਰੋ ਹਸਪੀਟਲ ਲੁਧਿਆਣੇ ਜੌਬ ਕਰਦਾ ਜੀ।
ਹੂੰ
ਉਹਨਾਂ ਨੂੰ ਕੋਈ ਅਣਪਛਾਤਾ ਵਾਹਨ ਹਿੱਟ ਕਰ ਗਿਆ ਜੀ।
ਕੀ ਪਲਟੀਆਂ ਖਾਧੀ ਗੱਡੀ ਨੇ?
ਪਲਟੀਆਂ ਖਾਂਦੇ, ਉਹਦੇ ਦੱਸਣ ਮੁਤਾਬਕ ਪਲਟੀਆਂ ਖਾਂਦੀ।
ਅੱਛਾ, ਕੋਈ ਇੰਜਰਡ ਤਾਂ ਨਹੀਂ ਹੋਇਆ?
ਉਹਦੇ ਨਾਰਮਲ ਸੱਟਾਂ ਲੱਗੀਆਂ ਜੀ, ਗੱਡੀ ਜ਼ਿਆਦਾ ਨੁਕਸਾਨੀ ਗਈ।
ਹਾਈਵੇ ਬਿਲਕੁਲ ਚੱਲ ਰਿਹਾ ਸੰਪੂਰਨ?
ਹਾਈਵੇ ਨਿਰਵਿਘਨ ਚਲਾਤਾ ਜੀ ਤੇ ਉਹਨਾਂ ਨੂੰ ਰਿਕਵਰੀ ਵੈਨ ਪ੍ਰੋਵਾਈਡ ਕਰਵਾਤੀਆਂ ਤੇ ਉਹ ਲੈ ਕੇ ਆਪਣੇ ਮੰਜ਼ਿਲ ਵੱਲ ਚਲੇ ਗਏ।